Chahal dairy farm ਤੇ ਸਵਾਗਤ ਹੈ ਤੁਹਾਡਾ ਦੋਸਤੋ। ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀ ਕਿ ਜੇਕਰ ਆਪਾਂ ਫਾਰਮ ਕਰਨਾ ਚਾਹੁੰਦੇ ਹਾਂ ਤਾਂ ਫਾਰਮ ਦੇ ਵਿੱਚ ਤਿੰਨ ਸਟੈਪ ਬਹੁਤ ਜ਼ਰੂਰੀ ਨੇ। ਅੱਜ ਆਪਾਂ ਪਹਿਲੇ ਸਟੈਪ ਬਾਰੇ ਗੱਲਬਾਤ ਕਰਦੇ ਹਾਂ ਵੀ ਪਹਿਲਾ ਸਟੈਪ ਕੀ ਹੋਣਾ ਚਾਹੀਦਾ ਹੈ। ਦੋਸਤੋ, ਜੇਕਰ ਆਪਾਂ ਡੇਅਰੀ ਫਾਰਮਿੰਗ ਕਰਨਾ ਚਾਹੁੰਦੇ ਹਾਂ ਤਾਂ ਇਹਦਾ ਪਹਿਲਾ ਸਟੈਪ ਆਉਂਦਾ ਹੈਗਾ ਵੀ ਆਪਾਂ ਇਹਨਾਂ ਦੀ ਮੈਨੇਜਮੈਂਟ ਕਿਵੇਂ ਕਰਨੀ ਹੈ, ਸ਼ੈੱਡ ਵਗੈਰਾ ਕਿਵੇਂ ਪਾਉਣਾ ਹੈ, ਕਿੰਨੇ ਕੁ ਰੁਪਈਏ ਲਾਉਣੇ ਆ। ਇਹਦੇ ਵਿੱਚ ਕਈ ਗੱਲਾਂ ਨੇ ਬਾਈ ਜੀ, ਕਿਉਂਕਿ ਅਗਲਾ ਦੱਸੇ ਅਨੁਸਾਰ ਜਾਂ ਕਿਸੇ ਤੋਂ ਪੁੱਛ ਗਿੱਛ ਕੇ ਆਪਾਂ ਸ਼ੈੱਡ 'ਤੇ ਪੈਸੇ ਲਾ ਦਿੰਦੇ ਹਾਂ, ਪਰ ਉਹਦੇ ਵਿੱਚ ਆਪਾਂ ਮੈਨੇਜਮੈਂਟ ਨਹੀਂ ਰੱਖਦੇ ਵੀ ਆਪਾਂ ਨੂੰ ਕਿੰਨੇ ਕੁ ਪੈਸੇ ਦੀ ਇਨਵੈਸਟਮੈਂਟ ਚਾਹੀਦੀ ਹੈ, ਕਿੰਨੇ ਕੁ ਪੈਸੇ ਆਪਾਂ ਨੂੰ ਗਾਵਾਂ ਵਾਸਤੇ ਚਾਹੀਦੇ ਆ ਅਤੇ ਕਿੰਨੇ ਕੁ ਪੈਸੇ ਆਪਾਂ ਨੂੰ ਸ਼ੈੱਡ ਵਾਸਤੇ ਚਾਹੀਦੇ ਆ। ਇਹਦੇ ਵਿੱਚ ਇਹ ਬਹੁਤ ਪ੍ਰਮੁੱਖ ਅਤੇ ਬਹੁਤ ਜ਼ਰੂਰੀ ਗੱਲਾਂ ਨੇ, ਕਿਉਂਕਿ ਦੋਸਤੋ ਜੇ ਆਪਾਂ ਮੰਨਦੇ ਹਾਂ ਵੀ ਆਪਾਂ ਜੇ ਸ਼ੈੱਡ 'ਤੇ ਅੱਜ ਆਪਾਂ 5-6 ਲੱਖ ਰੁਪਈਆ ਲਾ ਤਾ ਅਤੇ ਰੁਪਈਏ ਆਪਾਂ ਸਾਰੇ 10-12 ਲੱਖ ਰੁਪਈਆ ਲਾਉਣਾ, ਤਾਂ ਗਾਵਾਂ ਵਾਸਤੇ ਆਪਣੇ ਕੋਲੇ ਪੈਸੇ ਘੱਟ ਜਾਣਗੇ, ਕਿਉਂਕਿ ਬਰੀਡ ਦੀ ਗਾਂ ਲੈਣ ਦਾ ਹੀ ਫਾਇਦਾ ਹੁੰਦਾ। ਸੋ ਦੋਸਤੋ, ਜੇਕਰ ਆਪਾਂ ਸ਼ੈੱਡ ਪਾਉਣਾ ਹੈਗਾ, ਪਹਿਲੀ ਗੱਲ ਤਾਂ ਆਪਾਂ ਕਿਸੇ ਸੰਸਥਾ ਦੇ ਨਾਲ ਰਾਏ ਕਰੀਏ, ਜਿਵੇਂ PDFA ਨਾਲ ਜਾਂ ਹੋਰ ਡਾਕਟਰ ਮਾਹਰ ਨੇ ਜਾਂ ਫਾਰਮ ਵਾਲੇ ਮਾਹਰ ਵੀਰ ਨੇ, ਉਹਨਾਂ ਦੀ ਰਾਏ ਦੇ ਅਨੁਸਾਰ ਆਪਾਂ ਸ਼ੈੱਡ ਪਾਈਏ। ਕਿਉਂਕਿ ਜੇਕਰ ਆਪਾਂ ਆਪਦੇ ਪੱਲਿਓਂ ਸ਼ੈੱਡ ਪਾਉਂਦੇ ਹੈਗੇ, ਉਹ ਹਮੇਸ਼ਾ ਆਪਾਂ ਗਲਤੀ ਪਾਵਾਂਗੇ, ਕੋਈ ਉਹਦੇ ਵਿੱਚ ਬਾਹਲਾ ਫਾਇਦੇ ਵਾਲੀ ਗੱਲ ਨਹੀਂ। ਪਰ ਜੇਕਰ ਆਪਾਂ 15 ਲੱਖ ਜਾਂ 12 ਲੱਖ ਰੁਪਈਏ ਦਾ ਐਸਟੀਮੇਟ ਮੰਨ ਕੇ ਆਪਾਂ ਚੱਲਾਂਗੇ ਵੀ ਆਪਾਂ ਇੰਨੇ ਕੁ ਰੁਪਈਏ ਲਾਉਣੇ ਆ, ਤਾਂ ਉਹਦੇ ਵਿੱਚ ਜੇ ਆਪਾਂ ਸ਼ੈੱਡ ਦਾ ਖਰਚਾ ਆਵੇ ਤਾਂ ਆਪਾਂ ਨੂੰ ਤੁਸੀਂ ਐਂ ਮੰਨ ਕੇ ਚੱਲੋ ਵੀ 2-2.5 ਲੱਖ ਰੁਪਈਏ ਦੇ ਵਿੱਚ ਆਪਣਾ ਸ਼ੈੱਡ ਕੰਪਲੀਟ ਹੋਵੇ, ਕਿਉਂਕਿ ਜਿਹੜਾ 11-12 ਲੱਖ ਰੁਪਈਆ ਆਪਣੇ ਕੋਲੇ ਬਚੂਗਾ ਉਹ ਆਪਾਂ ਅੱਗੇ ਗਾਵਾਂ 'ਤੇ ਲਾਈਏ। ਸੋ ਬਾਹਲਾ ਵੱਡਾ ਪਹਿਲਾਂ ਹੀ ਜੇਕਰ ਆਪਾਂ ਪ੍ਰੋਜੈਕਟ ਤੋਰਾਂਗੇ ਤਾਂ ਆਪਾਂ ਨੂੰ ਅੱਗੇ ਦਿੱਕਤਾਂ ਆਉਣਗੀਆਂ, ਕਿਉਂਕਿ ਜੋ ਪੈਸੇ ਦੋਸਤੋ ਆਪਣੇ ਕੋਲੇ ਹੋਣਗੇ, ਜੇਕਰ ਉਹ ਆਪਾਂ ਪਹਿਲਾਂ ਹੀ ਸ਼ੈੱਡ ਦੇ ਉੱਪਰ ਲਾ ਤੇ ਤਾਂ ਆਪਣੇ ਕੋਲੇ ਬਰੀਡ ਲੈਣ ਨੂੰ ਜਾਂ ਗਾਵਾਂ ਲੈਣ ਨੂੰ ਪੈਸੇ ਘਟਣਗੇ। ਉੱਥੇ ਆਪਾਂ ਗਾਂ ਮਾੜੀ ਲਵਾਂਗੇ ਅਤੇ ਜਦੋਂ ਮਾੜੀ ਗਾਂ ਲੈ ਲਈ ਅਤੇ ਆਪਣੇ ਫਾਰਮ ਦਾ ਨੁਕਸਾਨ ਹੀ ਨੁਕਸਾਨ, ਫਾਰਮ ਚੱਲਣਾ ਨਹੀਂ, ਫੇਲ ਹੋਊਗਾ। ਸੋ ਪਹਿਲੀ ਗੱਲ ਤਾਂ ਇਹੀ ਹੈ ਵੀ ਆਪਾਂ ਮੈਨੇਜਮੈਂਟ ਉਸ ਹਿਸਾਬ ਨਾਲ ਕਰੀਏ, ਮਾਹਰਾਂ ਦੀ ਰਾਏ ਦੇ ਨਾਲ ਕਰੀਏ, ਆਪਣੇ ਮੁਤਾਬਕ ਨਾ ਕਰੀਏ। ਦੂਸਰੀ ਗੱਲ, ਜੇਕਰ ਆਪਣਾ ਪ੍ਰੋਜੈਕਟ 12-15 ਲੱਖ ਰੁਪਈਏ ਦਾ ਹੈਗਾ ਤਾਂ ਉਹਦੇ ਵਿੱਚੋਂ ਆਪਾਂ 3 ਕੁ ਲੱਖ ਰੁਪਈਏ ਲਾਈਏ, ਚਾਹੇ ਆਪਾਂ ਸ਼ੈੱਡ ਪਾਈਏ, ਚਾਹੇ ਆਪਾਂ ਸਿਰਕੀ ਵਾਲਾ ਬਰਾਂਡਾ ਪਾਈਏ। ਜ਼ਿਆਦਾ ਖਰਚਾ ਕਰਾਂਗੇ ਤਾਂ ਆਪਣਾ ਨੁਕਸਾਨ ਹੀ ਹੋਊਗਾ, ਇਹਦੇ ਵਿੱਚ ਫਾਇਦਾ ਨਹੀਂ ਹੋਣਾ ਜ਼ਿਆਦਾ ਖਰਚਾ ਕਰਕੇ, ਕਿਉਂਕਿ ਸ਼ੈੱਡ 'ਤੇ ਬਾਹਲੇ ਪੈਸੇ ਲਾਉਣ ਦਾ ਇੱਕ ਵਾਰ ਕੋਈ ਫਾਇਦਾ ਨਹੀਂ। ਜਿੰਨਾ ਕੁ ਸਿਸਟਮ ਆਪਾਂ ਚਲਾਉਣਾ ਉਨਾ ਕੁ ਆਪਾਂ ਸ਼ੈੱਡ ਪਾਈਏ ਜਾਂ ਸਿਰਕੀ ਵਾਲਾ ਬਰਾਂਡਾ ਵੀ ਉਨਾ ਕੁ ਪਾਈਏ। ਜਦੋਂ ਆਪਣੀ ਇਨਵੈਸਟਮੈਂਟ ਹੋਣ ਲੱਗ ਗਈ, ਆਪਾਂ ਨੂੰ ਇਹ ਲੱਗਦਾ ਵੀ ਆਪਣਾ ਕੰਮ ਚੱਲ ਪਿਆ, ਤਾਂ ਆਪਾਂ ਸਟੈਪ ਬਾਈ ਸਟੈਪ ਇਸ ਨੂੰ ਵਧਾਉਣਾ ਹੈਗਾ, ਨਾ ਕਿ ਇਹ ਗੱਲ ਨਹੀਂ ਕਰਨੀ ਵੀ ਆਪਾਂ ਅੱਜ ਹੀ ਇਹਨੂੰ ਵੱਡਾ ਪਾ ਦਈਏ ਅਤੇ ਇਨਵੈਸਟਮੈਂਟ ਹੋਵੇ ਨਾ, ਗਾਵਾਂ ਲੈਤੀਆਂ ਨਾ ਜਾਵਣ, ਉਹ ਸਿਸਟਮ ਫੇਲ ਹੋ ਜੂਗਾ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਨਵੇਂ ਵੀਰ ਕਿੱਤੇ ਵਿੱਚ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਕੁਛ ਨਾ ਕੁਛ ਫਾਇਦਾ ਹੋ ਸਕੇ। ਧੰਨਵਾਦ ਜੀ।